ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਇਸ ਨੂੰ ਵੀ ਬਹੁਤ ਸਾਰਾ ਪਿਆਰ ਦੇਣਾ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਨੇ, ਤੇ ਇਹਨਾਂ ਵਿੱਚੋਂ ਜੇਕਰ ਤੁਹਾਨੂੰ ਸਿੱਖਣ ਨੂੰ ਕੁਝ ਨਾ ਕੁਝ ਮਿਲਦਾ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਇੱਕ ਸੋਹਣਾ ਜਿਹਾ ਪਿੰਡ ਸੀ। ਸਵੇਰ ਦੀ ਲਾਲੀ ਅੰਬਰਾਂ ਤੇ ਫੈਲੀ ਹੋਈ ਸੀ ਤੇ ਖੇਤਾਂ ਵਿੱਚ ਹਰੀ ਭਰੀ ਫਸਲਾਂ ਹੌਲੀ-ਹੌਲੀ ਹਵਾ ਵਿੱਚ ਝੂਲ ਰਹੀਆਂ ਸਨ। ਪਿੰਡ ਦੇ ਕੋਨੇ ਵਿੱਚ ਇੱਕ ਛੋਟਾ ਜਿਹਾ ਘਰ ਸੀ, ਜਿਸ ਵਿੱਚ ਰਹਿੰਦਾ ਸੀ ਇੱਕ ਗਰੀਬ ਪਰਿਵਾਰ। ਇਹ ਇੱਕ ਗਰੀਬ ਕਿਸਾਨ ਦਾ ਘਰ ਸੀ, ਜਿਸ ਦਾ ਨਾਮ ਸੀ ਗੁਰਮੁਖ ਸਿੰਘ। ਗੁਰਮੁਖ ਸਿੰਘ ਮਿਹਨਤੀ ਤੇ ਸੱਚਾ ਇਨਸਾਨ ਸੀ। ਉਸ ਦਾ ਪਰਿਵਾਰ ਛੋਟਾ ਸੀ, ਪਤਨੀ ਗੁਰਪ੍ਰੀਤ ਕੌਰ ਤੇ ਦੋ ਬੱਚੇ ਅਮਨ ਤੇ ਸੁੱਖੀ ਸਨ। ਗਰੀਬੀ ਦੇ ਬਾਵਜੂਦ ਵੀ ਉਹ ਲੋਕ ਸੱਚਾਈ ਤੇ ਇਮਾਨਦਾਰੀ ਨਾਲ ਆਪਣੀ ਜ਼ਿੰਦਗੀ ਗੁਜ਼ਾਰਦੇ ਸਨ। ਇੱਕ ਦਿਨ ਗੁਰਮੁਖ ਸਿੰਘ ਹਫ਼ਤੇ ਵਾਲੇ ਬਾਜ਼ਾਰ ਤੋਂ ਵਾਪਸ ਆ ਰਿਹਾ ਸੀ। ਰਸਤੇ ਵਿੱਚ ਉਸ ਨੂੰ ਛੋਟਾ ਜਿਹਾ ਕੁੱਤੇ ਦਾ ਬੱਚਾ ਮਿਲਿਆ। ਉਹ ਬਹੁਤ ਹੀ ਕਮਜ਼ੋਰ ਸੀ, ਕੰਬ ਰਿਹਾ ਸੀ ਤੇ ਲੋਕਾਂ ਵੱਲ ਤਰਲੇ ਅੱਖਾਂ ਨਾਲ ਵੇਖ ਰਿਹਾ ਸੀ। ਕਿਸੇ ਨੇ ਉਸ ਨੂੰ ਉਸ ਤਰ੍ਹਾਂ ਛੱਡ ਦਿੱਤਾ ਸੀ। ਗੁਰਮੁਖ ਸਿੰਘ ਨੇ ਉਸ ਨੂੰ ਚੁੱਕ ਕੇ ਘਰ ਲੈ ਆਂਦਾ। ਬੱਚਿਆਂ ਨੇ ਖੁਸ਼ੀ ਨਾਲ ਉਸ ਦਾ ਨਾਮ ਸ਼ੇਰਾ ਰੱਖ ਦਿੱਤਾ। ਸ਼ੇਰਾ ਬਹੁਤ ਹੀ ਚਲਾਕ ਤੇ ਤੇਜ਼ ਸੀ। ਜਿਵੇਂ ਉਹ ਘਰ ਆਇਆ, ਉਹਨਾਂ ਦੇ ਘਰ ਵਿੱਚ ਨਵੀਂ ਰੌਣਕ ਆ ਗਈ ਹੋਵੇ। ਬੱਚੇ ਉਸ ਨਾਲ ਖੇਡਦੇ, ਪਤਨੀ ਉਸ ਨੂੰ ਦੁੱਧ ਦਿੰਦੀ ਤੇ ਗੁਰਮੁਖ ਸਿੰਘ ਉਸ ਨੂੰ ਆਪਣੇ ਖੇਤਾਂ ਵਿੱਚ ਵੀ ਨਾਲ ਲੈ ਜਾਂਦਾ ਸੀ। ਦਿਨ ਲੰਘਦੇ ਗਏ, ਸ਼ੇਰਾ ਵੱਡਾ ਹੁੰਦਾ ਗਿਆ। ਹੁਣ ਉਹ ਇੱਕ ਤੰਦਰੁਸਤ, ਸੁੰਦਰ ਅਤੇ ਬਹੁਤ ਹੀ ਵਫਾਦਾਰ ਕੁੱਤਾ ਬਣ ਗਿਆ ਸੀ। ਉਹ ਘਰ ਦਾ ਰਾਖਾ ਸੀ। ਜੇ ਕੋਈ ਅਜਨਬੀ ਦਰਵਾਜ਼ੇ ਦੇ ਨੇੜੇ ਆਉਂਦਾ ਤਾਂ ਤੁਰੰਤ ਸ਼ੇਰਾ ਉਸ ਲਈ ਸਾਵਧਾਨ ਹੋ ਜਾਂਦਾ। ਪਰ ਸ਼ੇਰਾ ਵਿੱਚ ਸਭ ਤੋਂ ਵੱਡੀ ਖੂਬੀ ਸੀ ਇਮਾਨਦਾਰੀ। ਉਹ ਕਦੇ ਵੀ ਆਪਣੇ ਮਾਲਕ ਦੀਆਂ ਚੀਜ਼ਾਂ ਨੂੰ ਨਹੀਂ ਸੀ ਖਾਂਦਾ। ਜੇ ਬੱਚੇ ਖਾਣ ਪੀਣ ਦੀ ਕੋਈ ਚੀਜ਼ ਖਾ ਰਹੇ ਨੇ ਉਸਦੇ ਸਾਹਮਣੇ, ਤਦ ਉਸ ਨੂੰ ਆਗਿਆ ਮਿਲਦੀ, ਉਦੋਂ ਹੀ ਉਹ ਚੀਜ਼ ਖਾਂਦਾ। ਓਨਾ ਟਾਈਮ ਤੱਕ ਉਹ ਕਿਸੇ ਵੀ ਚੀਜ਼ ਨੂੰ ਹੱਥ ਨਹੀਂ ਸੀ ਲਾਉਂਦਾ। ਇੱਕ ਵਾਰ ਦੀ ਗੱਲ ਹੈ, ਪਿੰਡ ਵਿੱਚ ਲੰਘਦੇ ਇੱਕ ਵਪਾਰੀ ਨੇ ਗੁਰਮੁਖ ਸਿੰਘ ਨੂੰ ਕਿਹਾ ਕਿ ਤੇਰਾ ਇਹ ਕੁੱਤਾ ਬੜਾ ਸੋਹਣਾ ਏ, ਇਹਨੂੰ ਵੇਚ ਦੇ, ਤੈਨੂੰ ਬਹੁਤ ਚੰਗੇ ਪੈਸੇ ਮੈਂ ਦੇ ਦੇਵਾਂਗਾ। ਪਰ ਗੁਰਮੁਖ ਸਿੰਘ ਹੱਸ ਕੇ ਕਹਿੰਦਾ, ਪੈਸੇ ਨਾਲ ਕੁੱਤੇ ਦੀ ਵਫਾਦਾਰੀ ਨਹੀਂ ਮਿਲਦੀ, ਇਹ ਮੇਰੇ ਪਰਿਵਾਰ ਦਾ ਮੈਂਬਰ ਹੈ। ਸ਼ੇਰਾ ਨੇ ਉਸ ਦੀ ਇਹ ਗੱਲ ਸੁਣੀ, ਉਸ ਦੇ ਦਿਲ ਵਿੱਚ ਮਾਲਕ ਲਈ ਹੋਰ ਵੀ ਵਫਾਦਾਰੀ ਤੇ ਪਿਆਰ ਵੱਧ ਗਿਆ। ਹੁਣ ਸ਼ੇਰਾ ਹੋਰ ਵੀ ਖੁਸ਼ੀ-ਖੁਸ਼ੀ ਆਪਣੇ ਪਰਿਵਾਰ ਨਾਲ ਰਹਿਣ ਲੱਗਾ। ਉਹ ਵੀ ਸਾਰੇ ਪਰਿਵਾਰ ਨੂੰ ਆਪਣਾ ਇੱਕ ਹਿੱਸਾ ਮੰਨਦਾ ਸੀ। ਸਮਾਂ ਲੰਘਦਾ ਗਿਆ, ਸ਼ੇਰਾ ਹੁਣ ਪਿੰਡ ਵਿੱਚ ਮਸ਼ਹੂਰ ਹੋ ਗਿਆ ਸੀ।
ਹਰ ਕੋਈ ਕਹਿੰਦਾ, ਗੁਰਮੁਖ ਸਿੰਘ ਦਾ ਕੁੱਤਾ ਬੜਾ ਹੀ ਸੱਚਾ ਤੇ ਇਮਾਨਦਾਰ ਹੈ। ਗੁਰਮੁਖ ਦੇ ਬੱਚੇ ਅਮਨ ਤੇ ਸੁੱਖੀ ਵੀ ਉਸ ਨੂੰ ਆਪਣਾ ਭਰਾ ਮੰਨਦੇ ਸਨ। ਉਹਨਾਂ ਦੇ ਖੇਡਾਂ ਦਾ ਸਾਥੀ ਸੀ ਸ਼ੇਰਾ। ਕਦੇ ਉਹਨਾਂ ਨਾਲ ਗੇਂਦ ਖੇਡਦਾ, ਕਦੇ ਖੇਤਾਂ ਵਿੱਚ ਦੌੜਦਾ, ਹਸਾਉਂਦਾ। ਪਰ ਇੱਕ ਦਿਨ ਕੁਝ ਅਜਿਹਾ ਹੋਇਆ ਕਿ ਜਿਸ ਨਾਲ ਸਾਰੇ ਪਿੰਡ ਨੇ ਸ਼ੇਰਾ ਦੀ ਇਮਾਨਦਾਰੀ ਨੂੰ ਆਪਣੀਆਂ ਅੱਖਾਂ ਨਾਲ ਵੇਖਿਆ। ਇੱਕ ਗਰਮੀਆਂ ਦੀ ਰਾਤ ਸੀ। ਪਿੰਡ ਦੇ ਸਾਰੇ ਲੋਕ ਸੌਂ ਰਹੇ ਸਨ। ਗੁਰਮੁਖ ਦਾ ਪਰਿਵਾਰ ਵੀ ਡੂੰਘੀ ਨੀਂਦ ਵਿੱਚ ਸੁੱਤਾ ਪਿਆ ਸੀ, ਪਰ ਸ਼ੇਰਾ ਹਮੇਸ਼ਾ ਦੀ ਤਰ੍ਹਾਂ ਵਿਹੜੇ ਵਿੱਚ ਜਾਗ ਰਿਹਾ ਸੀ। ਰਾਤ ਦੇ ਤਕਰੀਬਨ ਬਾਰਾਂ ਵਜੇ ਦੇ ਪਿੰਡ ਦੇ ਬਾਹਰਲੇ ਕੋਨੇ ਵਿੱਚ ਰਹਿਣ ਵਾਲਾ ਇੱਕ ਲਾਲਚੀ ਆਦਮੀ ਲੱਖਾ ਹੌਲੀ-ਹੌਲੀ ਗੁਰਮੁਖ ਦੇ ਘਰ ਵੱਲ ਆ ਰਿਹਾ ਸੀ। ਉਸ ਨੂੰ ਪਤਾ ਸੀ ਕਿ ਗੁਰਮੁਖ ਨੇ ਉਸ ਦਿਨ ਆਪਣੀ ਫਸਲ ਵੇਚੀ ਹੈ ਤੇ ਉਸ ਨੇ ਪੈਸੇ ਘਰ ਵਿੱਚ ਹੀ ਰੱਖੇ ਨੇ। ਲੱਖਾ ਸੋਚਦਾ ਸੀ ਕਿ ਜੇ ਮੈਂ ਪੈਸੇ ਚੁੱਕ ਲਵਾਂ ਤਾਂ ਮੇਰਾ ਸਾਲਾਂ ਦਾ ਘੋਟਾ ਘਾਟਾ ਪੂਰਾ ਹੋ ਜਾਵੇਗਾ, ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ। ਜਿਵੇਂ ਹੀ ਉਸ ਦੇ ਘਰ ਦੇ ਨੇੜੇ ਪਹੁੰਚਿਆ, ਸ਼ੇਰਾ ਨੇ ਦੂਰੋਂ ਹੀ ਉਸ ਦੀ ਗੰਧ ਨੂੰ ਸੁੰਘ ਲਿਆ। ਉਸ ਦੇ ਕੰਨ ਖੜ੍ਹੇ ਹੋ ਗਏ, ਅੱਖਾਂ ਵਿੱਚ ਚਮਕ ਆ ਗਈ, ਪਰ ਉਸਨੇ ਭੌਂਕਿਆ ਨਹੀਂ। ਉਹ ਚੁੱਪਚਾਪ ਦਰਵਾਜ਼ੇ ਕੋਲ ਜਾ ਕੇ ਬੈਠ ਗਿਆ ਤੇ ਦੇਖਣ ਲੱਗ ਪਿਆ। ਲੱਖਾ ਨੇ ਚੁਪਕੇ ਨਾਲ ਦਰਵਾਜ਼ੇ ਨੂੰ ਧੱਕਾ ਮਾਰਿਆ, ਦਰਵਾਜ਼ਾ ਖੁੱਲ੍ਹ ਗਿਆ। ਉਹ ਅੰਦਰ ਵੜਿਆ ਤੇ ਝੱਟ ਨਾਲ ਉਸਦੇ ਪੈਸਿਆਂ ਵਾਲੀ ਥੈਲੀ ਚੁੱਕ ਲਈ। ਪਰ ਜਿਵੇਂ ਹੀ ਉਹ ਮੁੜ ਨਿਕਲਿਆ, ਸ਼ੇਰੇ ਨੇ ਉਸਦੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ। ਉਸ ਦੀਆਂ ਅੱਖਾਂ ਵਿੱਚ ਗੁੱਸਾ ਸੀ। ਲੱਖਾ ਨੇ ਕਿਹਾ, ਹਟ ਜਾ ਕੁੱਤੇ, ਮੈਂ ਤੇਰਾ ਕੀ ਲੈਂਦਾ ਹਾਂ? ਪਰ ਸ਼ੇਰਾ ਪਿੱਛੇ ਨਾ ਹਟਿਆ। ਉਹ ਭੌਂਕਣ ਲੱਗ ਪਿਆ, ਗਰਜਣ ਲੱਗ ਪਿਆ। ਜਦੋਂ ਲੱਖਾ ਨੇ ਜ਼ਬਰਦਸਤੀ ਝੋਲੀ ਚੁੱਕ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਸ਼ੇਰਾ ਨੇ ਉਸ ਦੀ ਟੰਗ ਫੜ ਲਈ। ਲੱਖਾ ਚੀਕਾਂ ਮਾਰਨ ਲੱਗਾ ਤੇ ਡਿੱਗ ਪਿਆ। ਸ਼ੇਰਾ ਨੇ ਭੌਂਕਣਾ ਸ਼ੁਰੂ ਕਰ ਦਿੱਤਾ। ਉਸ ਦੀ ਆਵਾਜ਼ ਸੁਣ ਕੇ ਗੁਰਮੁਖ ਤੇ ਪਿੰਡ ਦੇ ਹੋਰ ਲੋਕ ਵੀ ਜਾਗ ਪਏ। ਸਭ ਨੇ ਆ ਕੇ ਦੇਖਿਆ ਤਾਂ ਲੱਖਾ ਫੜਿਆ ਪਿਆ ਸੀ। ਸ਼ੇਰਾ ਉਸ ਦੀ ਰਾਖੀ ਕਰ ਰਿਹਾ ਸੀ। ਗੁਰਮੁਖ ਸਿੰਘ ਨੇ ਸਾਰਿਆਂ ਦੇ ਸਾਹਮਣੇ ਕਿਹਾ, ਵੇਖੋ ਭਾਈਓ, ਇਮਾਨਦਾਰ ਕੁੱਤਾ ਕਿਸ ਤਰ੍ਹਾਂ ਘਰ ਦੀ ਲਾਜ ਰੱਖਦਾ ਏ। ਜੇ ਅੱਜ ਇਹ ਨਾ ਹੁੰਦਾ ਤਾਂ ਸਾਡਾ ਸਾਰਾ ਧਨ ਲੁੱਟਿਆ ਜਾਣਾ ਸੀ। ਪਿੰਡ ਵਾਲਿਆਂ ਨੇ ਖੁਸ਼ ਹੋ ਕੇ ਸ਼ੇਰਾ ਨੂੰ ਦਿਲੋਂ ਸਲਾਮ ਕੀਤਾ। ਬੱਚਿਆਂ ਨੇ ਵੀ ਉਸ ਨੂੰ ਆਪਣੇ ਗਲੇ ਨਾਲ ਲਾ ਲਿਆ। ਅਗਲੇ ਦਿਨ ਪਿੰਡ ਦੇ ਚੌਪਾਲ ਵਿੱਚ ਸਭ ਇਕੱਠੇ ਹੋ ਗਏ। ਸਰਪੰਚ ਨੇ ਐਲਾਨ ਕੀਤਾ ਕਿ ਅੱਜ ਤੋਂ ਸ਼ੇਰਾ ਸਿਰਫ ਗੁਰਮੁਖ ਦੇ ਘਰ ਦਾ ਹੀ ਨਹੀਂ, ਸਾਰੇ ਪਿੰਡ ਦਾ ਰਾਖਾ ਏ। ਇਹ ਸਾਡੀ ਇੱਜ਼ਤ ਤੇ ਧਨ ਦੀ ਰੱਖਿਆ ਕਰੇਗਾ। ਪਿੰਡ ਦੇ ਬੱਚੇ ਸ਼ੇਰੇ ਲਈ ਲੱਡੂ ਲਿਆਏ। ਔਰਤਾਂ ਨੇ ਉਸ ਦੇ ਗਲੇ ਵਿੱਚ ਫੁੱਲਾਂ ਦੇ ਹਾਰ ਪਾਏ, ਪਰ ਸ਼ੇਰਾ ਨੇ ਕੁਝ ਨਹੀਂ ਖਾਧਾ ਜਦ ਤੱਕ ਗੁਰਮੁਖ ਨੇ ਉਸ ਨੂੰ ਆਪਣੇ ਹੱਥ ਨਾਲ ਖਾਣ ਲਈ ਨਹੀਂ ਕਿਹਾ। ਇਹੀ ਉਸ ਦੀ ਇਮਾਨਦਾਰੀ ਸੀ। ਹੁਣ ਸ਼ੇਰਾ ਹੋਰ ਵੀ ਪਿਆਰਾ ਹੋ ਗਿਆ ਸੀ। ਸਾਰੇ ਲੋਕ ਉਸ ਨੂੰ ਬਹੁਤ ਪਿਆਰ ਕਰਦੇ ਸਨ।
ਲੱਖੇ ਵਾਲੀ ਚੋਰੀ ਦੀ ਰਾਤ ਤੋਂ ਬਾਅਦ ਜਦੋਂ ਸ਼ੇਰਾ ਪਿੰਡ ਦੇ ਹਰ ਕੋਨੇ ਵਿੱਚ ਗੂੰਜਣ ਲੱਗ ਪਿਆ, ਤਾਂ ਹਰ ਕੋਈ ਕਹਿੰਦਾ, ਜਿਹੜਾ ਕੁੱਤਾ ਆਪਣੇ ਮਾਲਕ ਨੂੰ ਛੱਡ ਕੇ ਸਾਰੇ ਪਿੰਡ ਦੀ ਰਾਖੀ ਕਰ ਸਕਦਾ ਏ, ਉਹ ਤਾਂ ਵਾਕਈ ਰੱਬ ਦੀ ਬਖਸ਼ਿਸ਼ ਹੈ। ਗੁਰਮੁਖ ਦਾ ਪਰਿਵਾਰ ਵੀ ਸ਼ੇਰਾ ਨੂੰ ਹੋਰ ਪਿਆਰ ਕਰਨ ਲੱਗਾ। ਗੁਰਮੁਖ ਜਦੋਂ ਖੇਤਾਂ ਵਿੱਚ ਮਿਹਨਤ ਕਰਨ ਜਾਂਦਾ ਤਾਂ ਸ਼ੇਰਾ ਉਸ ਦੇ ਨਾਲ ਹੁੰਦਾ। ਉਹ ਸਿਰਫ਼ ਸਾਥੀ ਨਹੀਂ ਸੀ, ਸੁਰੱਖਿਆ ਦਾ ਭਰੋਸਾ ਸੀ। ਇੱਕ ਵਾਰ ਪਿੰਡ ਵਿੱਚ ਮੇਲਾ ਲੱਗਿਆ। ਲੋਕ ਦੂਰੋਂ-ਦੂਰੋਂ ਪਿੰਡਾਂ ਤੋਂ ਮੇਲਾ ਦੇਖਣ ਆਏ। ਝੂਲੇ, ਮਠਿਆਈਆਂ ਦੀਆਂ ਦੁਕਾਨਾਂ, ਖਿਡੌਣਿਆਂ ਦੇ ਠੇਲ੍ਹੇ, ਹਰ ਪਾਸੇ ਰੌਣਕ ਸੀ। ਗੁਰਮੁਖ ਦਾ ਪਰਿਵਾਰ ਵੀ ਮੇਲੇ ਵਿੱਚ ਆ ਗਿਆ। ਬੱਚੇ ਖੇਡਾਂ ਵਿੱਚ ਮਸਤ ਹੋ ਗਏ। ਗੁਰਪ੍ਰੀਤ ਨੇ ਘਰ ਲਈ ਸਾਜ਼ ਸਮਾਨ ਖਰੀਦਿਆ। ਸਮਾਨ ਖਰੀਦਿਆ ਤੇ ਗੁਰਮੁਖ ਆਪਣੀ ਫਸਲ ਵੇਚ ਕੇ ਕੁਝ ਪੈਸੇ ਸੰਭਾਲ ਰਿਹਾ ਸੀ। ਸ਼ੇਰਾ ਵੀ ਉਸ ਦੇ ਨਾਲ ਸੀ। ਉਹਨਾਂ ਦੀਆਂ ਝੋਲੀਆਂ, ਪੈਸੇ ਤੇ ਸਮਾਨ ਦੀ ਰਾਖੀ ਉਹ ਆਪਣੇ ਨਜ਼ਰਾਂ ਨਾਲ ਕਰ ਰਿਹਾ ਸੀ। ਪੈ ਮੇਲੇ ਵਿੱਚ ਇੱਕ ਵੱਡਾ ਹੰਗਾਮਾ ਹੋ ਗਿਆ। ਇੱਕ ਵਪਾਰੀ, ਅਮੀਰ ਵਪਾਰੀ ਚਰਨਦਾਸ ਦਾ ਬਟੂਆ ਗੁੰਮ ਹੋ ਗਿਆ। ਉਸ ਨੇ ਕਈ ਸੋਨੇ ਦੇ ਸਿੱਕੇ ਸਨ ਬਟੂਏ ਵਿੱਚ। ਚਰਨਦਾਸ ਨੇ ਚੀਕ ਕੇ ਕਿਹਾ, ਕਿਸੇ ਨੇ ਮੇਰੇ ਸੋਨੇ ਦੇ ਸਿੱਕੇ ਚੋਰੀ ਕਰ ਲਏ, ਮੈਨੂੰ ਤੁਰੰਤ ਉਹ ਚਾਹੀਦੇ ਨੇ। ਸਾਰੇ ਲੋਕ ਉਸ ਦੇ ਆਲੇ ਦੁਆਲੇ ਇਕੱਠੇ ਹੋ ਗਏ। ਹਰ ਕੋਈ ਇੱਕ ਦੂਜੇ ਤੇ ਸ਼ੱਕ ਕਰਨ ਲੱਗ ਪਿਆ। ਮੇਲੇ ਦੀ ਖੁਸ਼ੀ ਗਮੀ ਵਿੱਚ ਬਦਲ ਗਈ। ਉਸੇ ਸਮੇਂ ਚਰਨਦਾਸ ਦੀ ਨਿਗਾਹ ਸ਼ੇਰਾ ਉੱਤੇ ਪਈ। ਉਸ ਨੇ ਗੁਰਮੁਖ ਨੂੰ ਕਿਹਾ, ਤੁਹਾਡਾ ਕੁੱਤਾ ਤਾਂ ਬਹੁਤ ਇਮਾਨਦਾਰ ਮੰਨਿਆ ਜਾਂਦਾ, ਵੇਖੀਏ ਕੀ ਇਹ ਮੇਰਾ ਧਨ ਵਾਪਸ ਕਰ ਸਕਦਾ। ਗੁਰਮੁਖ ਨੇ ਹੱਥ ਜੋੜ ਕੇ ਕਿਹਾ, ਤੁਸੀਂ ਹੁਕਮ ਕਰੋ, ਮੇਰਾ ਸ਼ੇਰਾ ਆਪਣੀ ਪੂਰੀ ਵਫਾਦਾਰੀ ਨਾਲ ਮਦਦ ਕਰੇਗਾ। ਚਰਨਦਾਸ ਨੇ ਖੋਈ ਹੋਈ ਥਾਂ ਦਿਖਾਈ। ਸ਼ੇਰਾ ਨੇ ਆਪਣੀ ਨੱਕ ਜ਼ਮੀਨ ਵੱਲ ਝੁਕਾਈ ਤੇ ਸੁੰਘਣਾ ਸ਼ੁਰੂ ਕਰ ਦਿੱਤਾ। ਉਸਨੇ ਚਰਨਦਾਸ ਦੀ ਝੋਲੀ ਨੂੰ ਸੁੰਘ ਕੇ ਉਸ ਦੀ ਸੁਗੰਧ ਯਾਦ ਕਰ ਲਈ। ਫਿਰ ਉਹ ਮੇਲੇ ਵਿੱਚ ਚੱਕਰ ਕੱਟਣ ਲੱਗਾ। ਲੋਕ ਉਸ ਨੂੰ ਤਾਜੁਬ ਨਾਲ ਦੇਖ ਰਹੇ ਸਨ। ਬੱਚੇ ਚੁਪਕੇ ਚੁਪਕੇ ਕਹਿੰਦੇ, ਵੇਖੋ, ਸ਼ੇਰਾ ਹੁਣ ਚੋਰ ਨੂੰ ਫੜੇਗਾ। ਸ਼ੇਰਾ ਹੌਲੀ-ਹੌਲੀ ਲੋਕਾਂ ਵਿੱਚੋਂ ਲੰਘਦਾ ਗਿਆ। ਅਚਾਨਕ ਉਹ ਇੱਕ ਠੇਲ੍ਹੇ ਵਾਲੇ ਦੇ ਨੇੜੇ ਰੁਕ ਗਿਆ। ਠੇਲ੍ਹੇ ਵਾਲਾ ਡਰ ਗਿਆ ਤੇ ਪਸੀਨਾ ਪੂੰਝਣ ਲੱਗਾ। ਸ਼ੇਰਾ ਗਰਜਣ ਲੱਗ ਪਿਆ ਤੇ ਉਸ ਦੀ ਝੋਲੀ ਨੂੰ ਆਪਣੀ ਥੱਪੀ ਨਾਲ ਢੋਲਾ ਦਿੱਤਾ। ਉਸ ਵਿੱਚੋਂ ਚਰਨਦਾਸ ਦੇ ਸੋਨੇ ਦੇ ਸਿੱਕੇ ਡਿੱਗ ਪਏ। ਸਾਰੇ ਲੋਕ ਹੈਰਾਨ ਰਹਿ ਗਏ। ਚਰਨਦਾਸ ਖੁਸ਼ੀ ਨਾਲ ਬੋਲੇ, ਵਾਹ, ਇਹ ਤਾਂ ਸੱਚਮੁੱਚ ਰੱਬ ਦਾ ਦੂਤ ਹੈ। ਮੇਰੇ ਸਿੱਕੇ ਤਾਂ ਵਾਪਸ ਮਿਲ ਗਏ, ਪਰ ਇਸ ਕੁੱਤੇ ਦੀ ਇਮਾਨਦਾਰੀ ਦੀ ਕੋਈ ਕੀਮਤ ਨਹੀਂ। ਉਸ ਨੇ ਤੁਰੰਤ ਗੁਰਮੁਖ ਨੂੰ ਇਨਾਮ ਦੇ ਤੌਰ ਤੇ ਕੁਝ ਪੈਸੇ ਦਿੱਤੇ, ਪਰ ਗੁਰਮੁਖ ਨੇ ਮੁਸਕਰਾਹਟ ਨਾਲ ਕਿਹਾ, ਇਹ ਇਨਾਮ ਮੇਰੇ ਲਈ ਨਹੀਂ, ਮੇਰੇ ਸ਼ੇਰੇ ਲਈ ਹੈ। ਲੋਕਾਂ ਨੇ ਮੇਲੇ ਵਿੱਚ ਹੀ ਸ਼ੇਰਾ ਨੂੰ ਇੱਕ ਛੋਟਾ ਜਿਹਾ ਸਨਮਾਨ ਸਮਾਰੋਹ ਕੀਤਾ। ਉਸ ਦੇ ਗਲੇ ਵਿੱਚ ਸੋਨੇ ਦੇ ਰੰਗ ਦਾ ਹਾਰ ਪਾਇਆ। ਬੱਚਿਆਂ ਨੇ ਉਸ ਨਾਲ ਖੇਡਿਆ ਤੇ ਉਸ ਦੀ ਵਾਹ-ਵਾਹ ਕੀਤੀ। ਹੁਣ ਸ਼ੇਰਾ ਸਿਰਫ ਆਪਣੇ ਪਿੰਡ ਵਿੱਚ ਹੀ ਨਹੀਂ, ਦੂਰ-ਦੂਰ ਦੇ ਪਿੰਡਾਂ ਵਿੱਚ ਵੀ ਮਸ਼ਹੂਰ ਹੋ ਗਿਆ ਸੀ। ਲੋਕ ਕਹਿੰਦੇ ਸਨ ਕਿ ਜੇ ਸਾਡੇ ਪਿੰਡਾਂ ਦੇ ਲੋਕ ਵੀ ਸ਼ੇਰਾ ਵਰਗੇ ਇਮਾਨਦਾਰ ਹੋ ਜਾਣ ਤਾਂ ਕੋਈ ਵੀ ਚੋਰੀ ਜਾਂ ਝੂਠ ਨਾ ਰਹੇ। ਗੁਰਮੁਖ ਦਾ ਪਰਿਵਾਰ ਮਾਣ ਮਹਿਸੂਸ ਕਰਦਾ ਸੀ, ਕਿਉਂਕਿ ਉਹਨਾਂ ਕੋਲੇ ਇੱਕ ਸੱਚਾ ਤੇ ਵਫਾਦਾਰ ਸਾਥੀ ਸੀ।
ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਜੇਕਰ ਅਸੀਂ ਜਾਨਵਰਾਂ ਨੂੰ ਪਿਆਰ ਕਰਦੇ ਹਾਂ ਤਾਂ ਉਹ ਵੀ ਸਾਨੂੰ ਇਮਾਨਦਾਰੀ ਨਾਲ ਸਾਡਾ ਸਾਥ ਦਿੰਦੇ ਨੇ। ਇਸ ਲਈ ਸਾਨੂੰ ਹਰ ਜਾਨਵਰ ਨੂੰ ਆਪਣੇ ਘਰ ਦਾ ਇੱਕ ਮੈਂਬਰ ਸਮਝ ਕੇ ਪਿਆਰ ਕਰਨਾ ਚਾਹੀਦਾ, ਨਾ ਕਿ ਕਿਸੇ ਜਾਨਵਰ ਨਾਲ ਜਾਨਵਰਾਂ ਵਰਗਾ ਵਿਹਾਰ ਕਰਨਾ ਚਾਹੀਦਾ, ਕਿਉਂਕਿ ਉਹ ਵੀ ਰੱਬ ਦਾ ਜੀਵ ਹੁੰਦੇ ਨੇ। ਜੇਕਰ ਅਸੀਂ ਉਹਨਾਂ ਨੂੰ ਆਪਣਾ ਸਮਝ ਕੇ ਪਿਆਰ ਕਰਦੇ ਹਾਂ ਤਾਂ ਉਹ ਸਾਨੂੰ ਇਨਸਾਨਾਂ ਨਾਲੋਂ ਵੀ ਵੱਧ ਕੇ ਵਫਾਦਾਰੀ ਦਿੰਦੇ ਨੇ। ਇਸ ਲਈ ਸਾਰੇ ਜੀਵਾਂ ਨਾਲ ਪਿਆਰ ਕਰਿਆ ਕਰੋ ਤੇ ਸਭ ਦੀ ਜਿੰਨੀ ਹੋ ਸਕੇ ਮਦਦ ਕਰਿਆ ਕਰੋ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਹੋਰ ਵੀ ਨਵੀਆਂ ਤੇ ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।